ਤੁਸੀਂ ਦੇਖ ਸਕਦੇ ਹੋ ਜੀ, ਅੱਜ ਸੰਗਰਾਂਦ ਵਾਲੇ ਦਿਨ ਜਿਹੜੀ ਬਾਰਿਸ਼ ਸ਼ਾਮੀਂ 3:30 ਵਜੇ ਹੋ ਗਈ ਆ। ਇਹ Patiala ਦਾ ਦ੍ਰਿਸ਼ ਹੈ ਜੀ ਤੇ ਬੱਦਲ ਬੜੇ ਸੋਹਣੇ ਹੋਏ ਵੇ, ਤੁਸੀਂ ਦੇਖ ਸਕਦੇ ਹੋ। ਮੇਰੇ ਵੱਲੋਂ ਆਪ ਨੂੰ ਗੁੱਡ ਈਵਨਿੰਗ ਜੀ, ਸ਼ਾਮ ਦੀ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਹੋ ਜੀ? ਤੇ ਤੁਸੀਂ ਦੇਖ ਸਕਦੇ ਹੋ ਬਾਰਿਸ਼ ਕਾਫੀ ਪੈ ਗਈ ਆ ਤੇ ਤਕਰੀਬਨ ਇਹਨੂੰ ਅੱਧਾ ਘੰਟਾ ਹੋ ਗਿਆ ਪੈਂਦੀ ਨੂੰ। ਤੇ ਬਹੁਤ ਸੋਹਣਾ ਜਿਹੜਾ ਵਿਊ ਉੱਤੇ ਬਣਿਆ ਹੋਇਆ ਹੈਗਾ। ਤੇ ਸਾਹਮਣੇ ਕੋਠੀ ਹੈ, ਇਹ ਵੀ ਜਿਹੜੀ ਬਾਰਿਸ਼ ਦੇ ਨਾਲ ਜਿਹੜੀ ਆ ਤਰ ਹੋ ਗਈ ਆ। ਤੇ ਅੱਜ ਕੁਛ ਮੌਸਮ ਦੇ ਵਿੱਚ ਜਿਹੜਾ ਤਾਪਮਾਨ ਆ, ਉਹਦੇ 'ਚ ਥੋੜ੍ਹਾ ਜ਼ਰੂਰ ਗਿਰਾਵਟ ਜਿਹੜੀ ਆਏਗੀ। ਇਹ ਸ਼ਾਮ ਦਾ ਟਾਈਮ ਆ ਜੀ Patiala, 4 ਕੁ ਵਜੇ ਦਾ ਸ਼ਾਮ ਦਾ। ਤੇ ਤੁਸੀਂ ਜੇ ਨਹੀਂ ਤੁਸੀਂ ਮੇਰਾ ਜੇ ਚੈਨਲ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਬਾਹਰ ਵੀ ਜਿਹੜਾ ਸੜਕਾਂ ਤੇ ਪਾਣੀ ਉਹ ਖੜ੍ਹਾ ਹੈਗਾ। ਤੇ ਅੱਜ ਗਰਮੀ ਵੀ ਕਾਫੀ ਹੱਦ ਤੱਕ ਵਧੀ ਹੋਈ ਸੀ ਤੇ ਜ਼ਰੂਰੀ ਸੀ ਬਾਰਿਸ਼ ਹੋਣਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਜਿਹੜੀ ਹੁਣ ਇਹ ਥੋੜ੍ਹੀ ਜਿਹੀ ਥਮੀ ਹੈ ਜੀ ਬਾਰਿਸ਼। ਤੇ ਤੁਸੀਂ ਅੰਬ ਦੇਖੋ, ਹੁਣ ਇਹ ਜਿਹੜੇ ਅੰਬ ਆ ਪੱਕਣਗੇ, ਕਾਫੀ ਹੱਦ ਤੱਕ ਜਿਹੜੇ ਮੈਂਗੋ ਦਰਖਤ ਤੇ ਲੱਗੇ ਹੋਏ ਨੇ। ਜੀ ਕਰਦਾ ਹੁਣ ਇਹਨਾਂ ਨੂੰ ਤੋੜ ਕੇ ਖਾ ਲਿਆ ਜਾਵੇ। ਦੇਖੋ, ਬਹੁਤ ਅੱਛਾ ਵਿਊ ਆ ਰਿਹਾ ਹੈਗਾ। ਤੇ ਹੁਣ ਜਿਹੜੇ ਅੰਬ ਪੱਕਣੇ ਸਟਾਰਟ ਹੋ ਜਾਣਗੇ ਜੀ ਇਹ। ਹੁਣ ਥੋੜ੍ਹਾ ਜਿਹਾ ਜਿਹੜਾ ਬਾਰਿਸ਼ ਆ ਉਹ ਘਟੀ ਆ। ਚਲੋ, ਅਗਰ ਔਲੇ ਊਲੇ ਪੈਂਦੇ ਤਾਂ ਮੈਂ ਤੁਹਾਨੂੰ ਜ਼ਰੂਰ ਵੀਡੀਓ ਸ਼ੇਅਰ ਕਰਾਂਗਾ ਜੀ। ਪਲੀਜ਼ ਜਿਨ੍ਹਾਂ ਨੇ ਮੇਰੀ ਇਸ ਵੀਡੀਓ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ। ਤੇ ਆਖਰ 'ਚ ਇੰਨਾ ਹੈ, ਹੁਣ ਥੋੜ੍ਹਾ ਜਿਹਾ ਘਟ ਗਿਆ ਹੈਗਾ।
ਤੇ please like, share and subscribe ਔਰ ਕਮੈਂਟਸ ਵੀ ਕਰ ਦੇਣਾ ਜੀ। ਤੁਹਾਡੇ ਇਲਾਕੇ 'ਚ ਕਿੱਥੇ ਕਿੱਥੇ ਮੀਂਹ ਜਿਹੜਾ ਪਿਆ ਹੈਗਾ ਤੇ ਕਿੱਥੇ ਕਿੱਥੇ ਜਿਹੜਾ ਮੀਂਹ ਨਹੀਂ ਪਿਆ, ਪਲੀਜ਼ ਮੈਨੂੰ ਸ਼ੇਅਰ ਕਰਕੇ ਜਾਂ ਲਾਈਕ ਕਰਕੇ ਦੱਸਣਾ ਜੀ। ਇਹਦੇ ਨਾਲ ਹੀ ਜਿਹੜੀ ਵੀਡੀਓ ਨੂੰ ਮੈਂ ਬੰਦ ਕਰਦਾ ਜੀ। ਮੇਰੇ ਵੱਲੋਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਸੀ ਮੇਰੇ ਇਸ YouTube channel ਤੇ। ਤੇ ਅਗਲੀ ਅਪਡੇਟ ਕੋਈ ਹੋਏਗੀ ਤਾਂ ਮੈਂ ਜ਼ਰੂਰ ਆਪ ਜੀ ਨਾਲ ਜਿਹੜੀ ਸਾਂਝੀ ਕਰਾਂਗਾ ਜੀ। ਇਹਦੇ ਨਾਲ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਚੜ੍ਹਦੀ ਕਲਾ, ਜਿਉਂਦੇ ਰਹੋ ਜੀ।